ਅੱਜ ਅਸੀਂ ਮੌਜੂਦ ਹਾਂ ਲੁਧਿਆਣਾ ਦੇ ਨਾਲ ਲੱਗਦੇ ਸਤਲੁਜ ਦਰਿਆ ਤੇ, ਜਿੱਥੇ ਕਿ ਨੌਜਵਾਨਾਂ ਵੱਲੋਂ, ਵਾਟਰ ਵਾਰੀਅਰਸ ਨੌਜਵਾਨਾਂ ਵੱਲੋਂ ਜਿਹੜਾ ਕਿ ਸਫਾਈ ਕੀਤੀ ਜਾ ਰਹੀ ਸਤਲੁਜ ਦਰਿਆ ਦੀ। ਪਹਿਲਾਂ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ ਸਤਲੁਜ ਦਰਿਆ ਦੀ ਤਸਵੀਰਾਂ ਨੇ, ਜਿੱਥੇ ਕਿ ਨੌਜਵਾਨਾਂ ਵੱਲੋਂ ਇੱਥੇ ਜਿਹੜੇ ਕਿ ਸਫਾਈ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜਾ ਕਿ ਪਾਣੀ ਸਤਲੁਜ ਦਰਿਆ ਦਾ ਜਿਹੜਾ ਪਾਣੀ ਉਹਨੂੰ ਸਾਫ਼ ਰੱਖਿਆ ਜਾਵੇ ਔਰ ਜਿਹੜਾ ਗੰਦ ਆ ਉਹਨੂੰ ਸਾਈਡ ਤੇ ਕੱਢਿਆ ਜਾ ਰਿਹਾ। ਜਿਹੜੇ ਇੱਥੇ ਅ, ਨੌਜਵਾਨ ਹੈਗੇ ਜਿਨ੍ਹਾਂ ਨੇ ਕੰਮ ਸ਼ੁਰੂ ਕੀਤਾ, ਗੱਲਬਾਤ ਉਹਨਾਂ ਨਾਲ ਕਰਾਂਗੇ ਜਿਹੜਾ ਉਹਨਾਂ ਦੇ। ਹਾਂਜੀ ਅ, ਸਰ, ਕੀ ਨਾਮ ਹੈ ਤੁਹਾਡਾ?
ਡਾਕਟਰ ਮਨਜੀਤ ਹੈ ਜੀ ਮੇਰਾ ਨਾਮ। ਹਾਂਜੀ।
ਸਰ, ਅ, ਤੁਸੀਂ ਸਤਲੁਜ ਦਰਿਆ ਨੂੰ ਸਾਫ਼ ਕਰ ਰਹੇ ਹੋ, ਪਾਣੀ ਨੂੰ ਸਾਫ਼ ਕਰ ਰਹੇ ਹੋ, ਕੀ ਕਾਰਨ ਕੀ ਹੈ, ਕਿਵੇਂ ਦਿਮਾਗ 'ਚ ਆਈ ਗੱਲ ਵੀ ਸਾਫ਼ ਹੋਣਾ ਚਾਹੀਦਾ?
ਦੇਖੋ ਜੀ, ਹਰ ਬੰਦੇ ਦਾ ਨਾ ਕੁਦਰਤ ਨਾਲ ਕਨੈਕਸ਼ਨ ਹੁੰਦਾ ਹੈ ਆਟੋਮੈਟਿਕ, ਅਤੇ ਉਹ ਕੁਦਰਤ ਵਧੀਆ ਹੋਊਗੀ ਤਾਂ ਆਪਣੀ ਮੈਂਟਲ ਹੈਲਥ ਵਧੀਆ ਹੋਊਗੀ। ਦੂਜੀ ਗੱਲ ਇਹ ਆ ਵੀ ਕੁਦਰਤ ਦੀ ਜਿਹੜੇ ਆਪਾਂ ਨੂੰ ਇਹ ਦਾਤ ਮਿਲੀ ਹੈ ਪੰਜਾਬ ਨੂੰ, ਸਪੈਸ਼ਲੀ ਦਰਿਆ ਮਿਲੇ ਨੇ, ਇੰਨੇ ਵਧੀਆ ਵਧੀਆ ਸੋਹਣੇ ਦਰਿਆ ਮਿਲੇ, ਆਪਾਂ ਇਹਨਾਂ ਦਾ ਸਰੂਪ ਵਿਗਾੜਿਆ ਅਤੇ ਮੁੜ ਪੁਰਾਣੇ ਸਰੂਪ 'ਚ ਲਿਆਉਣ ਦਾ ਸਾਡਾ ਟੀਚਾ ਹੈ। ਅਤੇ ਅਸੀਂ ਇਹੀ ਦੇਖਦੇ ਹੁੰਦੇ ਹਾਂ ਕਿ ਹਾਂ ਇਹੀ ਦੇਖਦੇ ਹੁੰਦੇ ਹਾਂ ਅਸੀਂ ਵੀ ਇਹ ਆਪਣੇ ਹੀ ਲੋਕ ਨੇ ਜਿਹੜੇ ਇਸ ਹਾਲਾਤ ਦੇ ਜ਼ਿੰਮੇਵਾਰ ਨੇ, ਤਾਂ ਅਸੀਂ ਸੋਚਿਆ ਵੀ ਇੱਕ ਕੋਸ਼ਿਸ਼ ਕਰੀਏ, ਦੇਖਦੇ ਹਾਂ ਕਿੱਥੇ ਤੱਕ ਇਹ ਕੋਸ਼ਿਸ਼ ਜਾਊਗੀ ਜੀ।
ਹੂੰ ਹੂੰ ਹਾਂਜੀ। ਅੱਛਾ, ਜਦੋਂ ਤੁਸੀਂ ਸਫਾਈ ਅ, ਕਦੋਂ ਸ਼ੁਰੂ ਕੀਤੀ ਸੀ ਤੇ ਕਿੰਨਾ ਟਾਈਮ ਤੁਹਾਨੂੰ ਹੋ ਗਿਆ? ਇਕੱਲਿਆਂ ਨੇ ਸ਼ੁਰੂ ਕੀਤੀ ਤੁਸੀਂ?
ਹਾਂਜੀ, ਪਹਿਲਾਂ ਮੈਂ ਇਕੱਲਾ ਹੀ ਆਉਂਦਾ ਹੁੰਦਾ ਸੀ। ਦੂਜੇ ਵਾਲੇ ਕੰਢੇ ਜਿਹੜੇ ਹੈਗੇ ਆ ਉੱਧਰ, ਉਹ ਥੋੜ੍ਹਾ ਉੱਧਰ ਹੌਲੀ ਹੌਲੀ ਸ਼ੁਰੂਆਤ ਕੀਤੀ। ਮੈਂ ਦੋ ਤਿੰਨ ਮਹੀਨੇ ਇਕੱਲਾ ਹੀ ਆਇਆ, ਫਿਰ ਮੈਂ ਇੰਸਟਾਗ੍ਰਾਮ 'ਤੇ ਵੀਡੀਓ ਚਾੜ੍ਹਨੀ ਸ਼ੁਰੂ ਕਰਤੀ। ਪਹਿਲੀ ਵੀਡੀਓ ਇੱਕੀ ਅਪ੍ਰੈਲ ਨੂੰ ਪਾਈ ਸੀ। ਉਸ ਤੋਂ ਬਾਅਦ ਵੀਡੀਓ ਦੇ ਕਮੈਂਟ 'ਤੇ ਬਹੁਤ ਵਧੀਆ ਸਪੋਰਟ ਆਉਣ ਲੱਗਾ। ਇਹ ਪੁੱਛਣ ਲੱਗੇ ਵੀ ਤੁਸੀਂ ਕਿੱਥੇ ਆਉਂਦੇ ਹੋ। ਹੌਲੀ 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 ਕਰਕੇ ਹੁਣ ਤੁਹਾਡੇ ਸਾਹਮਣੇ ਆਏ ਮੁਹਿੰਮ ਬਣ ਚੁੱਕੀ ਆ ਹੁਣ।
ਇਹ ਤੁਸੀਂ ਸੰਡੇ ਦੇ ਸੰਡੇ ਆਉਂਦੇ ਹੋ ਜਾਂ ਕਿੱਦਾਂ, ਅ, ਹੋਰ ਵੀ ਨੌਜਵਾਨ ਜਿਹੜੇ ਜੁੜੇ ਸੰਡੇ?
ਸਾਡਾ ਜੀ ਹੁਣ ਸਤਲੁਜ ਤੱਕ ਸੀਮਿਤ ਨਹੀਂ ਰਿਹਾ। ਅਸੀਂ ਵਾਟਰ ਵਾਰੀਅਰਸ ਪੰਜਾਬ ਦੇ ਨਾਂ ਤੋਂ ਮੁਹਿੰਮ ਸ਼ੁਰੂ ਕਰੀ ਹੈ। ਇਹ ਸਤਲੁਜ, ਰਾਵੀ, ਬਿਆਸ, ਅਤੇ ਅਸੀਂ ਇਹ ਵੀ ਸੋਚਦੇ ਹਾਂ ਵੀ ਜਿਹੜੇ ਪੁਰਾਣੇ ਸੂਏ ਨੇ ਉਹਨਾਂ 'ਤੇ ਵੀ ਕੰਮ ਕੀਤਾ ਜਾਵੇ ਜੀ। ਅਤੇ ਇੱਕ ਸੰਡੇ ਨੂੰ ਸਤਲੁਜ 'ਤੇ ਹੁੰਦੀ ਹੈ ਡਰਾਈਵ, ਸੰਡੇ ਨੂੰ ਹੀ, ਸੈਟਰਡੇ ਨੂੰ ਹੀ ਬਿਆਸ 'ਤੇ ਵੀ ਡਰਾਈਵ ਹੁੰਦੀ ਹੈ। ਹੁਣ ਹੌਲੀ ਹੌਲੀ ਵੀਡੀਓ ਉਹਨਾਂ ਦੀ ਆਉਣੀਆਂ ਸ਼ੁਰੂ ਹੋ ਗਈਆਂ ਨੇ ਅਤੇ ਬਿਆਸ 'ਤੇ, ਰਾਵੀ 'ਤੇ ਵੀ ਹੁੰਦੀ ਹੈ, ਅਤੇ ਸਤਲੁਜ ਜਿਹੜਾ ਆਪਣਾ ਰੋਪੜ ਨਿਕਲਦਾ ਉੱਥੋਂ ਤੋਂ ਵੀ ਵੀਡੀਓ ਆਉਣੀਆਂ ਸ਼ੁਰੂ ਹੋ ਗਈਆਂ।
ਮਤਲਬ ਅਲੱਗ-ਅਲੱਗ ਦਰਿਆਵਾਂ ਤੇ ਤੁਹਾਡੀ ਜਿਹੜੀ ਟੀਮ ਉੱਥੇ ਬਣ ਗਈ, ਉਹਨਾਂ ਵੱਲੋਂ ਵੀ ਸਫਾਈ ਅਭਿਆਨ ਜਿਹੜਾ ਸ਼ੁਰੂ ਕੀਤਾ ਜਾ ਰਿਹਾ ਹੈ।
ਹਾਂਜੀ, ਇਹ ਇਕੱਲਾ ਸਫਾਈ ਨਹੀਂ ਹੈਗਾ, ਇਹ ਅਵੇਅਰਨੈਸ ਵੀ ਹੈ, ਕਿਉਂਕਿ ਇਹ ਇਹ ਜਿਹੜੀ ਸਫਾਈ ਕਰਨ ਦੀ ਆਪਾਂ ਨੂੰ ਲੋੜ ਪਈ ਕਿਉਂ? ਕਿਉਂਕਿ ਇਹ ਲੋਕਾਂ 'ਚ ਅੰਧ ਵਿਸ਼ਵਾਸ ਹੈਗਾ ਜਿਹੜਾ ਧਰਮ ਦੇ ਬਿਲਕੁਲ ਖਿਲਾਫ ਆ, ਸਾਰੇ ਧਰਮਾਂ ਦੇ ਖਿਲਾਫ ਆ, ਕੁਦਰਤ ਨੂੰ ਹਾਨੀ ਪਹੁੰਚਾਉਣਾ, ਤੇ ਲੋਕ ਕਰੀ ਜਾਂਦੇ ਆ। ਇਹਦੇ ਨਾਲ ਵੀ ਸਾਡੀ ਇੱਕ ਲੜਾਈ ਬਣਦੀ ਹੈ।
ਅੱਛਾ, ਜਦੋਂ ਲੋਕ ਧਾਰਮਿਕ ਸਮੱਗਰੀ ਇੱਥੇ ਜਲ ਪ੍ਰਵਾਹ ਕਰਦੇ ਨੇ, ਕਿਹੜੀ ਚੀਜ਼ਾਂ ਜ਼ਿਆਦਾ ਉੱਥੇ ਨਿਕਲਦੀਆਂ, ਕਿਹੜੀਆਂ ਚੀਜ਼ਾਂ ਨਿਕਲਦੀਆਂ?
ਸਭ ਤੋਂ ਜ਼ਿਆਦਾ ਜੀ ਇੱਥੇ ਕੱਪੜੇ ਨਿਕਲਦੇ ਆ, ਇਹ ਫੋਟੋਆਂ, ਧਾਰਮਿਕ ਫੋਟੋਆਂ ਨਿਕਲਦੀਆਂ ਨੇ, ਦੇਵੀ ਦੇਵਤਾਵਾਂ ਦੀਆਂ, ਗੁਰੂ ਪੀਰਾਂ ਦੀਆਂ ਫੋਟੋਆਂ ਨਿਕਲਦੀਆਂ ਨੇ ਅਤੇ ਕੱਚ ਨਿਕਲਦਾ ਜੀ। ਕੱਚ ਸਾਡੇ ਲੋਕਾਂ ਦੇ ਕਈ ਵਾਰੀ ਵੋਲੰਟੀਅਰਸ ਦੇ ਵੱਜਿਆ ਵੀ ਹੈ ਅਤੇ ਮੂਰਤੀਆਂ ਨਿਕਲਦੀਆਂ ਨੇ। ਅਤੇ ਇਸ ਤੋਂ ਇਲਾਵਾ ਟੂਣਿਆਂ ਦਾ ਸਮਾਨ ਜਿਹੜਾ ਹੈਗਾ, ਨੇਲ ਪਾਲਿਸ਼ ਵਗੈਰਾ ਹੋ ਗਈ, ਲਿਪਸਟਿਕ ਵਗੈਰਾ ਹੋ ਗਈ, ਇਹੋ ਜਿਹੀਆਂ ਚੀਜ਼ਾਂ, ਫੁੱਲ ਅਤੇ ਫੋਟੋਆਂ, ਰਾਖ, ਇਹੋ ਜਿਹਾ ਕੁਛ, ਤੇਲ ਵਾਲੇ ਦੀਵੇ, ਇਹੋ ਜਿਹੀਆਂ ਚੀਜ਼ਾਂ ਮਿਲਦੀਆਂ।
ਅੱਛਾ, ਜਦੋਂ ਤੁਸੀਂ ਸਫਾਈ ਕਰਦੇ ਹੋ, ਜਿਵੇਂ ਪਾਣੀ ਜਿਵੇਂ ਗੰਦਲਾ ਤੁਸੀਂ ਕਹਿੰਦੇ ਹੋ ਜਾਂਦਾ ਜਦੋਂ ਲੋਕ ਇੱਥੇ ਸ- ਸਮੱਗਰੀ ਕੋਈ ਵੀ ਸੁੱਟਦੇ ਆ, ਤੇ ਕੋਈ ਬਿਮਾਰੀ ਲੱਗਣ ਦਾ ਡਰ ਨਹੀਂ? ਕਿਵੇਂ ਉਹਨੂੰ ਸਾਫ਼ ਸਫਾਈ ਕਿਵੇਂ ਕਰਦੇ ਹੋ? ਕੋਈ ਗਲਵਜ਼ ਪਾ ਕੇ ਜਾਂ ਕੁਛ ਕਿੱਦਾਂ?
ਅਸੀਂ ਸਾਰੇ ਵਲੰਟੀਅਰ ਜਿਹੜੇ ਸਫਾਈ 'ਚ ਸ਼ਾਮਲ ਹੁੰਦੇ ਆ, ਉਹ ਗਲਵਸ ਪ੍ਰੋਵਾਈਡ ਕਰਦੇ ਆ ਅਤੇ ਨਾਲੇ ਕੋਈ ਸਿੱਧਾ ਹੱਥ ਉਹਦੇ 'ਚ ਨਾ ਪਾਵੇ ਤਾਂ ਹਦਾਇਤਾਂ ਵੀ ਵਰਤਦੇ ਹਾਂ ਅਤੇ ਨਾਲ ਦੀ ਨਾਲ ਅਸੀਂ ਸਾਰਾ ਕੁਛ ਜਿਹੜੇ ਚੀਜ਼ਾਂ ਹੈਗੀਆਂ ਨੇ ਨਾਲ ਦੀ ਨਾਲ ਸੈਨੀਟਾਈਜ਼ ਵੀ ਕਰਦੇ ਹਾਂ, ਸੈਨੀਟਾਈਜ਼ਰ ਵੀ ਪ੍ਰੋਵਾਈਡ ਕਰਦੇ ਹਾਂ ਜੀ।
ਅੱਛਾ, ਜਦੋਂ ਤੁਸੀਂ ਇਹਨਾਂ ਨੂੰ ਅ, ਲੋਕਾਂ ਨੂੰ ਰੋਕਦੇ ਹੋ, ਜਿਵੇਂ ਇੱਥੇ ਸਤਲੁਜ ਜਿਵੇਂ ਦਰਿਆ ਦੇ ਉੱਪਰ ਪੁਲ ਦੇ ਉੱਪਰ ਜਿਹੜੇ ਲੋਕ ਜਦੋਂ ਸਿੱਟਦੇ ਆ ਸਮੱਗਰੀ ਸਿੱਟਦੇ ਆ, ਕੋਈ ਗੱਲਬਾਤ ਨਹੀਂ? ਲੋਕੀ ਜਿਵੇਂ ਲੜਦੇ ਲੁੜਦੇ ਤਾਂ ਨਹੀਂ? ਜਿਵੇਂ ਕੋਈ ਇੱਥੇ ਆ ਕੇ ਵੀ ਕੋਈ ਜਲ ਪ੍ਰਵਾਹ ਕਰਦਾ, ਕੋਈ ਇੱਦਾਂ ਦੀ ਗੱਲਬਾਤ ਹੋਈ ਕਦੀ?
ਇਹ ਤਾਂ ਬਹੁਤ ਜੀ ਵੀਡੀਓ ਹੈਗੀਆਂ ਨੇ ਪੇਜ 'ਤੇ, ਲੋਕੀ ਲੜਦੇ ਵੀ ਆ ਸਾਡੇ ਨਾਲ, ਹਾਈਲੀ ਐਜੂਕੇਟਿਡ ਲੋਕ, ਵਕੀਲ, ਜੱਜ, ਕੋਈ ਪੁਲਿਸ ਵਾਲਾ ਹੈ, ਮਤਲਬ ਇਹੋ ਜਿਹੇ ਮਹਿਕਮੇ ਦੇ ਵੀ ਲੋਕ ਹੁੰਦੇ ਆ ਜਿਨ੍ਹਾਂ ਦਾ ਕੰਮ ਹੈ ਇਹਨਾਂ ਚੀਜ਼ਾਂ ਦੇ ਖਿਲਾਫ ਕੰਮ ਕਰਨਾ। ਉਹ ਉਲਟ ਚੱਲ ਰਹੇ ਆ, ਸਾਡੇ ਸਪੋਰਟ ਕਰਨ ਦੀ ਬਜਾਏ ਸਾਡੇ ਨਾਲ ਖੈਬੜਦੇ ਨੇ। ਫਿਲਮ ਸਟਾਰ ਵੀ ਇੱਕ ਇਹੋ ਜਿਹਾ ਸੀਗਾ ਲੁਧਿਆਣੇ ਦਾ, ਨਾਂ ਨਹੀਂ ਮੈਂ ਉਹਨਾਂ ਦਾ ਜਾਣਦਾ, ਸਾਨੂੰ ਬਾਅਦ 'ਚ ਪਤਾ ਲੱਗਾ, ਲੋਕਾਂ ਨੇ ਕਮੈਂਟ 'ਚ ਦੱਸਿਆ, ਉਹ ਵੀ ਅੰਧ ਵਿਸ਼ਵਾਸ ਦਾ ਸ਼ਿਕਾਰ ਹੋਏ ਨੇ। ਜ਼ਿਆਦਾਤਰ ਲੋਕ ਕਹਿੰਦੇ ਅਸੀਂ ਮੱਛੀਆਂ ਨੂੰ ਖਵਾਉਣਾ। ਵੀ ਤੁਹਾਡੇ ਪਲੇਟਫਾਰਮ ਦੇ ਰਾਹੀਂ ਮੈਂ ਦੱਸਦਾ, ਪਹਿਲੀ ਗੱਲ ਇੱਥੇ ਮੱਛੀਆਂ ਹੈਗੀਆਂ ਨਹੀਂ, ਮਰ ਗਈਆਂ ਪੋਲਿਊਸ਼ਨ ਕਰਕੇ। ਜਿੰਨੀਆਂ ਕੁ ਵੀ ਹੈਗੀਆਂ ਨੇ ਉਹਨਾਂ ਨੂੰ ਤੁਸੀਂ ਆਟਾ ਪਾ ਕੇ ਮਾਰ ਦੇਣਾ। ਸਟੱਡੀ ਹੈ, ਰਿਸਰਚ ਹੈ, ਇਹਦੇ 'ਤੇ ਪੜ੍ਹ ਲਓ ਜਾ ਕੇ, ਮੱਛੀਆਂ ਨਹੀਂ ਖਾ ਸਕਦੀਆਂ ਜਿਹੜਾ ਫੂਡ। ਜੇ ਤੁਹਾਡੀ ਇੰਨੀ ਸ਼ਰਧਾ ਫਿਰ ਫਿਸ਼ ਫੂਡ ਲੈ ਕੇ ਪਾਓ। ਚੱਜ ਦੀ ਗੱਲ ਇਹ ਹੋਊਗੀ, ਫਿਸ਼ ਫੂਡ ਲੈ ਕੇ ਪਾਓ। ਅੰਨ ਦੀ ਵੈਸੇ ਹੀ ਆਪਣੇ ਦੇਸ਼ 'ਚ ਭੁੱਖਮਰੀ ਨਾਲ ਲੋਕ ਮਰਦੇ ਆ, ਉਹਨਾਂ ਨੂੰ ਪ੍ਰੋਵਾਈਡ ਕਰੋ, ਠੀਕ ਹੈ ਜੀ। ਇਹ ਮੱਛੀਆਂ ਨੂੰ ਤੁਹਾਡੀ ਲੋੜ ਨਹੀਂ, ਕੁਦਰਤ ਨੇ ਮੱਛੀਆਂ ਵਾਸਤੇ ਘਾਹ ਪੈਦਾ ਕੀਤੇ ਆ ਸਪੈਸ਼ਲ, ਕੀੜੇ ਮਕੌੜੇ ਹੈਗੇ ਆ, ਉਹ ਖਾਂਦੀਆਂ ਨੇ। ਇਹ ਟੋਟਲ ਉਲਟ ਕਨਸੈਪਟ ਆ। ਮੱਛੀਆਂ ਨੂੰ ਬਿਮਾਰ ਕਰਦੇ ਹੋ, ਪਲਾਸਟਿਕ ਸਿੱਟਦੇ ਹੋ, ਨੁਕਸਾਨ ਹੀ ਹੁੰਦਾ, ਫਾਇਦਾ ਨਹੀਂ ਹੁੰਦਾ ਜੀ।
ਜੀ ਬਿਲਕੁਲ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਨੌਜਵਾਨ ਕੁੜੀਆਂ ਵੱਲੋਂ ਵੀ ਜਿਹੜਾ ਕਿ ਦੇਖੋ ਇੱਥੇ ਸਫਾਈ ਜਿਹੜੀ ਕੀਤੀ ਜਾ ਰਹੀ ਹੈ। ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਇੱਕ ਪੁਲ ਦੇ ਉੱਪਰ ਸ਼ਖਸ ਵੱਲੋਂ ਜਿਹੜਾ ਕਿ ਜਲ ਪ੍ਰਵਾਹ ਕੀਤਾ ਜਾ ਰਿਹਾ, ਪਰ ਇਹਨਾਂ ਵੱਲੋਂ ਰੋਕਿਆ ਵੀ ਜਾਂਦਾ ਆ। ਇਹਨਾਂ ਜਿਵੇਂ ਜਿਸ ਤਰ੍ਹਾਂ ਦੇਖਿਆ ਵਿਸਲ ਮਾਰੀ ਇਹਨਾਂ ਨੇ, ਸੀਟੀ ਮਾਰੀ ਹੈ, ਨੌਜਵਾਨ ਨੇ ਜਿਹੜਾ ਕਿ ਉਹਨਾਂ ਨੂੰ ਰੋਕਿਆ ਕਿ ਤੁਸੀਂ ਨਾ ਇੱਥੇ ਸਮੱਗਰੀ ਕੋਈ ਵੀ ਜਲ ਪ੍ਰਵਾਹ ਕਰੋ ਤਾਂ ਕਿ ਜਿਹੜਾ ਕਿ ਇੱਥੇ ਪਾਣੀ ਖਰਾਬ ਹੋਵੇ। ਪਰ ਫਿਰ ਵੀ ਜਿਹੜੇ ਲੋਕ ਸਿੱਟ ਤਾਂ ਦਿੰਦੇ ਨੇ, ਪਰ ਇਹਨਾਂ ਵੱਲੋਂ ਕੋਸ਼ਿਸ਼ ਪੂਰੀ ਹੁੰਦੀ ਹੈ ਕਿ ਜਿਹੜਾ ਪਾਣੀ ਜਿਹੜਾ ਕਿ ਸਾਫ਼ ਹੋਵੇ। ਹੋਰ ਵੀ ਇੱਥੇ ਨੌਜਵਾਨ ਹੈਗੇ ਨੇ, ਗੱਲਬਾਤ ਉਹਨਾਂ ਨਾਲ ਕਰਨ- ਕਰਨ ਦੀ ਕੋਸ਼ਿਸ਼ ਕਰਾਂਗੇ। ਸਰ, ਕੀ ਲੱਗਦਾ ਕਿ ਤੁਹਾਨੂੰ ਜਿਸ ਹਿਸਾਬ ਨਾਲ ਲੋਕ ਇੱਥੇ ਜਲ ਪ੍ਰਵਾਹ ਕਰਦੇ ਨੇ, ਕਿੰਨੀ ਅਵੇਅਰਨੈਸ ਹੋਣੀ ਚਾਹੀਦੀ?
ਅਵੇਅਰਨੈਸ ਤਾਂ ਹੋਣੀ ਚਾਹੀਦੀ ਹੈ ਜੀ। ਲੋਕਾਂ ਦਾ ਇਹੀ ਹੈਗਾ ਕੰਸੈਪਟ ਕਿ ਬਸ ਕਿਸੇ ਨੇ ਘਰਦਿਆਂ ਨੇ ਕਹਿ ਕੇ ਭੇਜਤਾ ਜਾਂ ਪਹਿਲਾਂ ਤੋਂ ਸੁੱਟਦੇ ਆ ਰਹੇ ਆ, ਬਸ ਸੁੱਟੀ ਜਾਣਾ ਸੁੱਟੀ ਜਾਣਾ। ਕੋਈ ਇਹ ਕੰਸੈਪਟ ਨਹੀਂ ਹੈਗਾ ਕਿ ਕਿਉਂ ਸੁੱਟਣਾ, ਇੰਨਾ ਅੱਗੇ ਨੁਕਸਾਨ ਕੀ ਹੋ ਰਿਹਾ, ਉਹ ਚੀਜ਼ ਕੰਜ਼ਿਊਮ ਹੋ ਰਹੀ ਆ ਜਾਂ ਵਿੱਚ ਅੱਗੇ ਪਾਣੀ ਨੂੰ ਨੁਕਸਾਨ ਪਹੁੰਚਾ ਰਹੀ ਹੈ। ਪਾਣੀ ਗੰਦਾ ਹੈਗਾ, ਆਪਾਂ ਉਹ 'ਚ ਰੱਬ ਦੀਆਂ ਚੀਜ਼ਾਂ ਸੁੱਟ ਸੁੱਟ ਕੇ, ਭਗਵਾਨ ਦੀਆਂ ਚੀਜ਼ਾਂ ਕਹਿ ਕੇ, ਨਾਮ ਦੀਆਂ ਮੰਦਰ ਦੇ ਆਪਣਾ ਸੁੱਟ ਸੁੱਟ ਕੇ ਇਹਨੂੰ ਉਸ ਚੀਜ਼ ਦੀ ਬੇਅਦਬੀ ਹੀ ਕਰਦੇ ਹੈਗੇ ਆ। ਜੇ ਪਾਣੀ ਸਾਫ਼ ਹੋਵੇ ਫਿਰ ਤਾਂ ਆਪਾਂ ਚਲੋ ਕਹੀਏ ਵੀ ਸਾਫ਼ ਇਹਨਾਂ ਨੇ ਛੱਡਿਆ ਹੀ ਨਹੀਂ।
ਬਾਕੀ ਇਹੀ ਆ। ਇਹ ਭਾਜੀ ਪਹਿਲੀ ਵਾਰ ਆਏ ਨੇ ਇਹਨਾਂ ਦਾ।
ਹਾਂਜੀ ਸਰ, ਤੁਸੀਂ ਪਹਿਲੀ ਵਾਰ ਆਏ ਹੋ ਇੱਥੇ?
ਹਾਂਜੀ ਸਰ।
ਅੱਛਾ, ਕੀ ਦੇਖ ਕੇ ਆਏ ਹੋ, ਕੀ ਮਹਿਸੂਸ ਕੀਤਾ ਕਿ ਜਿਹੜਾ ਤੁਹਾਨੂੰ ਤੁਸੀਂ ਇੱਥੇ ਆਏ ਹੋ, ਜਿਹੜਾ ਸਫਾਈ ਜਿਹੜਾ ਚੱਲ ਰਿਹਾ ਇੱਥੇ, ਪਾਣੀ ਨੂੰ ਸਾਫ਼ ਕੀਤਾ ਜਾ ਰਿਹਾ, ਜਿਹੜੀ ਸਮੱਗਰੀ ਹੈ, ਧਾਰਮਿਕ ਸਮੱਗਰੀ ਜਾਂ ਹੋਰ ਸਮੱਗਰੀ ਹੈ, ਇਹਨੂੰ ਸਾਫ਼ ਕੀਤਾ ਜਾ ਰਿਹਾ, ਕੀ ਸੋ ਮਨ 'ਚ ਕੀ ਆਇਆ ਤੁਹਾਡੇ?
ਸਰ, ਇਹ ਸਰ ਲੱਗੇ ਸੀ, ਮਨਜੀਤ ਭਾਈ ਲੱਗੇ ਸੀ, ਇਹਨਾਂ ਨੇ ਇੰਸਟਾਗ੍ਰਾਮ 'ਤੇ ਪਾਈ ਵੀਡੀਓ, ਵੀਡੀਓ ਦੇਖ ਕੇ ਅਸੀਂ ਇੱਥੇ ਆਏ ਹਾਂ। ਵੀ ਸਾਡਾ ਫਰਜ਼ ਬਣਦਾ, ਜੇ ਅਸੀਂ ਗੰਦ ਪਾਇਆ ਤਾਂ ਸਫਾਈ ਵੀ ਅਸੀਂ ਕਰਨੀ ਹੈ ਜੀ। ਅਸੀਂ ਘਰੇ ਵੀ ਗੰਦ ਪਾਉਂਦੇ, ਘਰੇ ਵੀ ਸਫਾਈ ਕਰਦੇ ਹਾਂ ਜੀ, ਸਾਡਾ ਬਾਹਰ ਸਾਡਾ ਫਰਜ਼ ਬਣਦਾ ਸਫਾਈ ਕਰਨ ਦਾ। ਹਾਂਜੀ।
ਬਾਈ ਜੀ, ਕਿੰਨੇ ਕੁ ਹੋਰ ਮੁੰਡੇ, ਕਿੰਨੇ ਕੁ ਜੁੜੇ, ਨੌਜਵਾਨ ਜੁੜੇ, ਡੇਲੀ ਜੁੜਦੇ ਜਾਂ ਕਿੱਦਾਂ ਜੁੜਦੇ ਕਿੱਦਾਂ?
ਡੇਲੀ ਜੀ ਡੇਲੀ, ਜਿੱਦਾਂ ਜਿੱਦਾਂ ਲੋਕਾਂ ਦੇ ਕੋਲ ਇਹਨਾਂ ਦੇ ਆਪਣਾ ਵਾਟਰ ਵਾਰੀਅਰ punjab ਦੇ ਪੇਜ ਦੀ ਰੀਚ ਪਹੁੰਚਦੀ ਹੈ, ਲੋਕੀ ਵੀਡੀਓ ਦੇਖਦੇ ਨੇ, ਦੂਜਿਆਂ ਨੂੰ ਦੇਖਦੇ ਨੇ, ਉਹਨਾਂ ਨੂੰ ਫੋਲੋ ਕਰਦੇ ਨੇ। ਜਿਵੇਂ ਪੇਜ 'ਤੇ ਹੁਣ ਪੰਜਾਹ ਹਜ਼ਾਰ ਦੇ ਨਜ਼ਦੀਕ ਲੋਕ ਜੁੜ ਚੁੱਕੇ ਨੇ ਅਤੇ ਫਿਜ਼ੀਕਲੀ ਇੱਥੇ ਸੌ ਤੋਂ ਡੇਢ ਸੌ ਬੰਦਾ ਆਉਂਦਾ, ਜੋ ਕਿ ਹਰ ਵੀਕ ਬਾਈ ਵੀਕ ਪੰਜਾਹ ਤੋਂ ਸੌ ਬੰਦਾ ਵੱਧਦਾ ਜਾ ਰਿਹਾ ਹੈਗਾ।
ਅੱਛਾ, ਹੋਰ ਨੌਜਵਾਨ ਨੂੰ ਮੈਸੇਜ ਕੀ ਜਾਣਾ ਦੇਣਾ ਚਾਹੁੰਦੇ ਹੋ, ਨੌਜਵਾਨ ਹੋਣ ਜਾਂ ਇਹ ਲੋਕ ਹੋਣ ਜਿਹੜੇ ਸਮੱਗਰੀ ਤੇ ਸੁੱਟਦੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤਾਂ ਕਿ ਜੋ ਜਿਹੜਾ ਸਤਲੁਜ ਦਰਿਆ ਦਾ ਜਿਹੜਾ ਪਾਣੀ ਆ ਸਾਫ਼ ਹੋਵੇ, ਉਹ ਤਾਂ ਕੋਈ ਬਿਮਾਰੀ ਨਾ ਲੱਗੇ?
ਉਹਨਾਂ ਉਹਨਾਂ ਨੂੰ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਜੀ, ਜੋ ਆਪਣਾ ਰੱਬ ਦਾ ਸਮਾਨ ਹੈਗਾ, ਆਪਾਂ ਕਹਿੰਦੇ ਕਿ ਜਿਵੇਂ ਜੋ ਵੀ ਇੱਥੇ ਸੁੱਟਣਾ ਹੈਗਾ, ਉਹਨੂੰ ਆਪਣਾ ਘਰ ਦੇ ਨੇੜੇ ਕਿਤੇ ਸਾਫ਼ ਪਲਾਟ ਦੇ ਵਿੱਚ ਦੇਖ ਕੇ ਉਹਨੂੰ ਅਗਨੀ ਭੇਟ ਕੀਤਾ ਜਾਵੇ, ਉਹਦੀ ਸਵਾਹ ਨੂੰ ਪੇੜ ਬੂਟਿਆਂ ਦੇ ਵਿੱਚ ਪਾਇਆ ਜਾਵੇ। ਅਤੇ ਬਾਕੀ ਇੱਕ ਸਾਇੰਸ ਦੇ ਵਿਊ ਨਾਲ ਹੁਣ ਠੀਕ ਆ, ਪਹਿਲਾਂ ਪੁਰਾਣਾ ਚੱਲਦਾ ਆ ਰਿਹਾ, ਠੀਕ ਆ, ਅੱਜ ਦੇ ਟਾਈਮ ਦੇ ਅਕੋਰਡਿੰਗ ਸਾਨੂੰ ਦੇਖਣਾ ਚਾਹੀਦਾ ਕਿ ਸਾਨੂੰ ਪਾਣੀ ਦੀ ਕਿੰਨੀ ਲੋੜ ਹੈਗੀ ਆ। ਚਲੋ ਪਾਣੀ ਜੇ ਅਸੀਂ ਨਹੀਂ ਇਹ ਪੀਂਦੇ, ਅੱਗੇ ਵਾਲੇ ਲੋਕ ਤਾਂ ਇਹ ਪੀਂਦੇ ਹੈਗੇ ਨਾ, ਉਹਨਾਂ ਦਾ ਸੋਚ ਕੇ ਇਹੀ ਸਭ ਤੋਂ ਵੱਡਾ ਪੁੰਨ ਹੈਗਾ ਵਾ ਕਿ ਹੋਰ ਕਿਸੇ ਚੀਜ਼ ਨੂੰ ਆਪਾਂ ਨੂੰ ਰੱਬ ਨੂੰ ਧਿਆਨ ਦੀ ਲੋੜ ਨਹੀਂ ਹੈਗੀ, ਜੇ ਆਪਾਂ ਆਪਣੇ ਪਾਣੀ ਹਵਾ ਨੂੰ ਸਾਫ਼ ਰੱਖੀਏ।
ਜੀ ਬਿਲਕੁਲ, ਇੱਕ ਨੌਜਵਾਨ ਵੱਲੋਂ ਜਿਹੜੀ ਕਿ ਸ਼ੁਰੂਆਤ ਕੀਤੀ ਗਈ ਸੀ ਸਤਲੁਜ ਦਰਿਆ ਨੂੰ ਸਾਫ਼ ਰੱਖਣ ਲਈ, ਜਿਹੜੇ ਇੱਥੇ ਲੋਕ ਸਮੱਗਰੀ ਸੁੱਟਦੇ ਆ, ਕੂੜਾ ਕਰਕਟ ਸੁੱਟਦੇ ਆ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਨੌਜਵਾਨਾਂ ਵੱਲੋਂ ਜਿਹੜਾ ਕੂੜਾ ਇਕੱਠਾ ਕਰਕੇ ਉਹਨਾਂ ਨੂੰ ਜਲਾਇਆ ਜਾ ਰਿਹਾ। ਤਸਵੀਰਾਂ ਦੇਖ ਸਕਦੇ ਹੋ, ਇਹ ਨੌਜਵਾਨ ਵੱਡੀ ਗਿਣਤੀ ਵਿੱਚ ਵਿੱਚ ਆ ਕੇ ਇੱਥੇ ਪਹੁੰਚ ਕੇ ਸਤਲੁਜ ਦਰਿਆ ਤੇ ਜਿਹੜੇ ਕਿ ਸਫਾਈ ਕਰਦੇ ਨੇ। ਨੌਜਵਾਨਾਂ ਵੱਲੋਂ ਜਿਹੜੀ ਕਿ ਸਫਾਈ ਕੀਤੀ ਜਾ ਰਹੀ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜਿਹੜਾ ਕਿ ਕੂੜਾ ਕਰਕਟ ਨੂੰ ਜਿਹੜਾ ਕਿ ਜਲਾਇਆ ਜਾ ਰਿਹਾ। ਸੋ ਇੱਕ ਨੌਜਵਾਨ ਵੱਲੋਂ ਜਿਹੜੀ ਸ਼ੁਰੂਆਤ ਕੀਤੀ ਗਈ ਸਤਲੁਜ ਦਰਿਆ ਦੇ ਜਿਹੜਾ ਪਾਣੀ ਆ ਉਹਨੂੰ ਸਾਫ਼ ਕਰਨੀ, ਹੁਣ ਸੈਂਕੜੇ ਜਿਹੜੇ ਕਿ ਨੌਜਵਾਨ ਉਹਨਾਂ ਨਾਲ ਮਿਲ ਕੇ ਇਹ ਸਫਾਈ ਜਿਹੜੀ ਕਰ ਰਹੇ ਨੇ ਔਰ ਜਿਹੜਾ ਪਾਣੀ ਨੂੰ ਸਾਫ਼ ਸੁਥਰਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਲੁਧਿਆਣਾ ਤੋਂ ਲਖਵਿੰਦਰ ਸਿੰਘ, Dainik Savera ਟੀਵੀ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।